ਅਸੀਂ ਇਸ ਕਰਕੇ ਰੋਕ ਰਹੇ ਹਾਂ ਵੀ ਜਿਹੜਾ ਪੰਜਾਣੀ ਪਾਣੀਆਂ ਦਾ ਮੁੱਦਾ ਆ, ਇਹ ਵੱਡੀ ਦੇਰ ਤੋਂ ਚੱਲ ਰਿਹਾ। ਰਿਪੇਰੀਅਨ ਐਕਟ ਬਣਿਆ ਹੋਇਆ, ਉਹਦੇ ਤਹਿਤ ਪਾਣੀਆਂ ਦੇ ਮੁੱਦੇ ਹੱਲ ਹੋਣੇ ਹੈ। ਪਰ ਇੱਥੇ ਪਿੱਛੇ ਜਿਹੇ ਸਮੇਂ 'ਚ ਕੇਂਦਰ ਸਰਕਾਰ ਨੇ ਦਬਾਅ ਪਾ ਕੇ ਮੁੱਖ ਮੰਤਰੀਆਂ ਦੀ ਮੀਟਿੰਗ ਕਰਾਈ ਹੈ। ਉਦੋਂ ਬਾਅਦ ਉਹਨਾਂ ਨੇ ਇੱਕ ਟ੍ਰਿਬਿਊਨਲ ਕਾਇਮ ਕਰ ਦਿੱਤਾ। ਅੱਜ ਉਹ ਟ੍ਰਿਬਿਊਨਲ ਲੋਹਨ ਖੱਡ ਤੇ ਆ ਰਿਹਾ ਕੀਰਤਪੁਰ ਸਾਹਿਬ ਦੇ ਨੇੜੇ, ਵੀ ਜਿੱਥੋਂ ਉਹ ਨਹਿਰ ਬੰਦ ਕੀਤੀ ਹੋਈ ਹੈ, ਵੀ ਉਹਨੂੰ ਉਹਦੀ ਸਮੀਖਿਆ ਕਰਨ ਆ ਰਿਹਾ ਵੀ ਉਹਨੂੰ ਕਿਵੇਂ ਚਲਾਇਆ ਜਾਵੇ ਔਰ ਉਹ ਪਾਣੀ ਹਰਿਆਣੇ ਤੱਕ ਕਿਵੇਂ ਲੈ ਕੇ ਆਂਦਾ ਜਾਵੇ। ਤੇ ਇਸ ਗੱਲ ਦਾ ਜਦੋਂ ਸਾਨੂੰ ਇਹ ਪਤਾ ਲੱਗਿਆ ਟ੍ਰਿਬਿਊਨਲ ਆ ਰਿਹਾ, ਤਾਂ ਅਸੀਂ ਤੁਰੰਤ ਸਾਡੇ ਕਿਸਾਨ ਜਿਹੜੇ ਇਲਾਕੇ ਦੇ ਇਕੱਠੇ ਹੋ ਗਏ। ਅਸੀਂ ਇਹ ਫੈਸਲਾ ਕੀਤਾ ਵੀ ਅਸੀਂ ਉਹਨੂੰ ਉੱਥੇ ਨਹੀਂ ਆਉਣ ਦੇਣਾ, ਉਹਨੂੰ ਵਾਪਸ ਭੇਜਣਾ। ਉਹ ਵਾਪਸ ਜਾਏਗਾ, ਆਪਣੀ ਰਿਪੋਰਟ ਸੈਂਟਰ ਨੂੰ ਦੇਵੇਗਾ ਤੇ ਜਾਂ ਜਿਹੜਾ ਨੇ ਵੀ ਇੱਥੇ ਟ੍ਰਿਬਿਊਨਲ ਕਾਇਮ ਕੀਤਾ ਉਹਨਾਂ ਤੋਂ ਕੋਈ ਰਿਪੋਰਟ ਦੇਖੇਗਾ ਵੀ ਪੰਜਾਬ ਦੇ ਕਿਸਾਨ ਹੈ ਜਿਹੜੇ ਉਹ ਪਾਣੀ ਦਾ ਹਰਿਆਣੇ ਨੂੰ ਜਾਣ ਦਾ ਵਿਰੋਧ ਕਰ ਰਹੇ ਨੇ। ਅੱਜ ਪੰਜਾਬ ਦੇ ਕਿਸਾਨਾਂ ਲਈ ਤਾਂ ਪਾਣੀ ਹੈ ਨਹੀਂ। ਖਾਸ ਕਰਕੇ ਅਸੀਂ ਇਸ ਇਲਾਕੇ ਦੀ ਗੱਲ ਕਰ ਲਈਏ, ਰੋਪੜ ਬੈਲਟ ਦੀ ਕਰ ਰਹੀਏ, ਕਿਤੇ ਦਰਿਆ ਦਾ ਪਾਣੀ ਨਹੀਂ ਲੱਗਦਾ, ਕਿਤੇ ਨਹਿਰ ਦਾ ਪਾਣੀ ਨਹੀਂ ਲੱਗ ਰਿਹਾ। ਇਸ ਕਰਕੇ ਇੱਥੇ ਪਾਣੀ ਕਿਸਾਨਾਂ ਵਾਸਤੇ ਹੈ ਨਹੀਂ। ਪਾਣੀ ਡੂੰਘਾ ਚਲਾ ਗਿਆ, ਮਾਈਨਿੰਗ ਨੇ ਹੋਰ ਡੂੰਘਾ ਲੈ ਗਈ ਪਾਣੀ, ਤੇ ਸਮਰਸੀਬਲ ਮੋਟਰਾਂ ਦੇ ਕਨੈਕਸ਼ਨ ਨਹੀਂ ਮਿਲਦੇ, ਪਾਣੀ ਕੱਢਿਆ ਨਹੀਂ ਜਾ ਰਿਹਾ। ਜੇ ਫਸਲਾਂ ਦੀ ਇੱਥੇ ਸਿੰਚਾਈ ਕਰਨੀ ਹੈ ਤਾਂ ਫਿਰ ਇਹ ਜਿਹੜਾ ਨਹਿਰਾਂ ਦਾ ਪਾਣੀ ਹੈ, ਦਰਿਆਵਾਂ ਦਾ ਪਾਣੀ ਹੈ, ਇਹਦਾ ਇਲਾਕਾ ਸਿੰਜਿਆ ਜਾ ਸਕਦਾ। ਪਰ ਇੱਥੇ ਅਸੀਂ ਹੜ੍ਹਾਂ ਦੀ ਮਾਰ ਵੀ ਝੱਲਦੇ ਆ ਤੇ ਇਸ ਕਰਕੇ ਇਹ ਸਾਡੇ ਇਲਾਕੇ ਦੀ ਤਬਾਹੀ ਵੀ ਹੁੰਦੀ ਹੈ ਤੇ ਪਾਣੀ ਸਾਨੂੰ ਮਿਲਣਾ ਨਹੀਂ, ਪਾਣੀ ਹਰਿਆਣੇ ਨੂੰ ਲੈ ਕੇ ਜਾ ਜਾ ਰਹੇ ਨੇ। ਇਸ ਕਰਕੇ ਅਸੀਂ ਕਿਸਾਨਾਂ ਨੇ ਅੱਜ ਵਿਰੋਧ ਪ੍ਰਦਰਸ਼ਨ ਰੱਖਿਆ ਵੀ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਆ ਪਾਣੀ ਦੀ ਰਾਖੀ ਕਰਨੀ ਹੈ ਔਰ ਜਿਹੜੇ ਇਦਾਂ ਦੇ ਟ੍ਰਿਬਿਊਨਲ, ਜਿਹੜੀਆਂ ਇਦਾਂ ਦੀਆਂ ਕੋਈ ਤਾਕਤਾਂ ਇੱਥੇ ਆਉਣਗੀਆਂ ਤੇ ਅਸੀਂ ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਇਹ ਸਾਡਾ ਕਿਸਾਨਾਂ ਦਾ ਅੱਜ ਫੈਸਲਾ। ਅਸੀਂ ਉਹਨੂੰ ਉੱਥੇ ਸਮੀਖਿਆ ਲੈਣ ਦੇ ਲਈ ਨਹੀਂ ਜਾਣ ਦੇਵਾਂਗੇ। ਸੋ ਇਸ ਲਈ ਸਾਰੇ ਕਿਸਾਨ ਇਕੱਠੇ ਹੈ, ਜਿੰਨਾ ਚਿਰ ਮਰਜ਼ੀ ਜਾਨ ਲਾਉਣਾ ਪੈਣਾ। ਜੇ ਉੱਥੇ ਵੀ ਵਿੰਗੇ ਟੇਢੇ ਢੰਗ ਨਾਲ ਕਦੇ ਪਹੁੰਚ ਗਏ ਤਾਂ ਉੱਥੋਂ ਵੀ ਘੇਰ ਕੇ ਰੱਖਾਂਗੇ, ਜਾਣ ਨਹੀਂ ਦੇਵਾਂਗੇ। ਇੱਕ ਦੋ ਦਿਨ ਇੱਥੇ ਹੀ ਬਹਾਲਾਂਗੇ। ਇਹ ਸਾਡਾ ਫੈਸਲਾ। ਸਾਡੀ ਅਪੀਲ ਹੈ ਕੇਂਦਰ ਸਰਕਾਰ ਨੂੰ ਕਿ ਪੰਜਾਬ ਦੇ ਉੱਤੇ ਤੁਸੀਂ ਡਾਕੇ ਨਾ ਮਾਰੋ। ਪੰਜਾਬ ਦੇ ਕਿਸਾਨਾਂ ਨੂੰ ਤੁਸੀਂ ਤਬਾਹ ਕਰਨ ਤੇ ਤੁਰੇ ਹੈ। ਕਦੇ ਬਿਜਲੀ ਬਿੱਲ ਸੋਧ ਬਿੱਲ ਲਿਆ ਰਹੇ ਨੇ, ਕਦੇ ਆ ਨਵਾਂ ਬੀਜ ਕਿਸਾਨ ਆਪਣਾ ਨਹੀਂ ਬੀਜਣ ਲਈ ਉਹ ਲੈ ਕੇ ਆ ਰਹੇ ਨੇ। ਸੋ ਇਸ ਕਰਕੇ ਆ ਹੁਣ ਨਵਾਂ ਪਾਣੀ ਖੋਹਣ ਦੇ ਲਈ ਸਾਰਾ ਕੁਝ ਕੀਤਾ ਜਾ ਰਿਹਾ। ਇਸ ਕਰਕੇ ਕੇਂਦਰ ਸਰਕਾਰ ਦੀਆਂ ਨੀਤੀਆਂ ਇਹਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਇੱਥੇ ਲਾਗੂ ਨਹੀਂ ਹੋਣ ਦੇਵਾਂਗੇ। ਇਹ ਸਾਡਾ ਫੈਸਲਾ।
ਕਰੋ, ਬਹਾਲ ਕਰੋ। ਪੰਜਾਬ ਦੇ ਪਿੰਡਾਂ ਨੂੰ ਨਹਿਰੀ ਪਾਣੀ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਦੂਜੀਆਂ ਸਟੇਟਾਂ ਨਾਲ ਯਾਰੀਆਂ ਬਾਅਦ ਵਿੱਚੋਂ ਨਿਭਾਇਓ, ਬਾਅਦ ਚ ਨਿਭਾਇਓ, ਬਾਅਦ ਚ ਨਿਭਾਇਓ। ਪਾਣੀ ਵਾਲਾ tribunal go back, go back, go back. ਸਾਡੇ ਸੁੱਕਦੇ ਇਲਾਕੇ ਪਿੰਡਾਂ ਵਾਸਤੇ ਨਹਿਰੀ ਪਾਣੀ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ।
ਮਸਲਾ ਰਕੇਸ਼ ਢੰਗ ਦੇ ਨਾਲ ਹੱਲ ਕਰੋ। ਪੰਜਾਬ ਦੇ ਪਾਣੀਆਂ ਦੇ ਮਸਲੇ ਸੁਪਰੀਮ ਕੋਰਟ ਦੀ ਐਂਟਰੀ ਨਹੀਂ ਮਨਜ਼ੂਰ, ਨਹੀਂ ਮਨਜ਼ੂਰ, ਨਹੀਂ ਮਨਜ਼ੂਰ। ਪੰਜਾਬ ਦੇ ਪਾਣੀਆਂ ਦੇ ਮਸਲੇ ਸੁਪਰੀਮ ਕੋਰਟ ਦੀ ਐਂਟਰੀ ਨਾ ਮਨਜ਼ੂਰ, ਨਾ ਮਨਜ਼ੂਰ, ਨਾ ਮਨਜ਼ੂਰ।
ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਣੀ ਖੋਹਣ ਵਾਲੀ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਣੀ ਖੋਹਣ ਵਾਲੀ ਕੇਂਦਰ ਸਰਕਾਰ ਮੁਰਦਾਬਾਦ। ਏਕਤਾ ਜਿੰਦਾਬਾਦ।
ਛੋਟ ਤਾਂ ਪਤਾ ਮਾਮਾ, ਛੋਟ।
ਕਿਉਂ? Reconnect connect. ਉਹ ਚੱਲ ਕੇ ਨਾ ਉਹਦੇ ਨਾਲ ਕੌਣ ਆ? ਜੱਸਾ ਹੋਣਾ ਉਹ ਫਿਰ ਦੋਨੇ। ਕੌਣ?
ਉੱਥੇ ਜਾ ਕੇ ਮਾਰਾਂਗੇ।
ਕੇ ਮਾਰ ਲਾਂਗੇ।
ਹਾਂਜੀ, ਜਿਹੜੇ ਅਜੇ ਤੱਕ ਬੁੰਗਾ ਸਾਹਿਬ ਨਹੀਂ ਪਹੁੰਚੇ ਆ, ਉਹਨਾਂ ਨੂੰ ਅਪੀਲ ਹੈ ਕਿ ਜਲਦੀ ਤੋਂ ਜਲਦੀ ਬੁੰਗਾ ਸਾਹਿਬ ਪਹੁੰਚੋ ਜੀ। ਆਹ ਦੇਖੋ, ਵੱਡੀ ਗਿਣਤੀ ਦੇ ਵਿੱਚ ਸਾਡੇ ਕਿਸਾਨ ਭਰਾ ਇੱਥੇ ਪਹੁੰਚ ਚੁੱਕੇ ਆ। ਸੁਪਰੀਮ ਕੋਰਟ ਦੇ ਸਾਬਕਾ ਜੱਜ ਦੀ ਟੀਮ ਜਿਹੜੀ ਹੈ, ਉਹ ਕੀਰਤਪੁਰ ਸਾਹਿਬ ਪਹੁੰਚ ਰਹੀ ਹੈ। ਸੋ ਸਾਰਿਆਂ ਨੇ ਇਕੱਠੇ ਹੀ ਰਹਿਣਾ ਆ। ਸੋ ਆਹ ਦੇਖ ਲਓ।
ਉਹ ਕਹਿੰਦਾ ਵੀਰ ਭਰਾ ਸਾਰੇ ਸੋਚਿਆ ਕਰੋ ਹਨਾ, ਕੱਲੀ ਸਾਡੀ ਲੜਾਈ ਨਹੀਂ ਹੈ, ਸਾਰਿਆਂ ਦੀ ਲੜਾਈ ਹੈ।
ਭਾਰਤ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਨੂੰ ਪੰਜਾਬ ਪੰਜਾਬ ਨੂੰ ਪਾਣੀਆਂ ਦੇ ਮਾਲਕੀ ਹੱਕ ਦਿਓ, ਪੰਜਾਬ ਨੂੰ ਪਾਣੀਆਂ ਦੇ ਮਾਲਕੀ ਹੱਕ ਦਿਓ। ਪੰਜਾਬ ਦੇ ਪਾਣੀਆਂ ਤੇ ਡਾਕੇ ਮਾਰਨੇ ਬੰਦ ਕਰੋ। ਪੰਜਾਬ ਦੇ ਪਾਣੀਆਂ ਦੇ ਮਸਲੇ ਰਿਪੇਰੀਅਨ ਸਿਧਾਂਤ ਦੇ ਨਾਲ ਹੱਲ ਕਰੋ। ਭਾਰਤ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਨੂੰ ਪਾਣੀਆਂ ਦੀ ਮਾਲਕੀ ਦਾ ਹੱਕ ਦਿਓ, ਪੰਜਾਬ ਨੂੰ ਪਾਣੀਆਂ ਦੀ ਮਾਲਕੀ ਦਾ ਹੱਕ ਦਿਓ। ਪੰਜਾਬ ਦੇ ਪਾਣੀਆਂ ਤੇ ਡਾਕੇ ਮਾਰਨੇ ਬੰਦ ਕਰੋ, ਪੰਜਾਬ ਦੇ ਪਾਣੀਆਂ ਤੇ ਡਾਕੇ ਮਾਰਨੇ ਬੰਦ ਕਰੋ। ਡੈਮ ਸੇਫਟੀ ਐਕਟ ਰੱਦ ਕਰੋ, ਡੈਮ ਸੇਫਟੀ ਐਕਟ ਰੱਦ ਕਰੋ।
ਬੰਦ ਕਰੋ, ਬੰਦ ਕਰੋ, ਬੰਦ ਕਰੋ। ਦੋ ਸੌ ਪਿੰਡਾਂ ਲਈ ਨਹਿਰ ਬਣਾਉਣ ਦਾ ਪ੍ਰਬੰਧ ਕਰੋ, ਬੰਦ ਕਰੋ, ਬੰਦ ਕਰੋ। ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੰਜਰ ਹੋ ਰਹੀਆਂ ਜ਼ਮੀਨਾਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਪਾਣੀਆਂ ਦਾ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। Tribunal go back, go back, go back.
ਇੱਥੇ ਰਿਪੇਰੀਅਨ ਸਟੇਟਾਂ ਮਿਲਦੀਆਂ ਹੁਣ। ਪੰਜਾਬ ਤੇ ਹਿਮਾਚਲ ਦੋ ਰਿਪੇਰੀਅਨ ਸਟੇਟਾਂ ਨੇ, ਇਹਨਾਂ ਦੇ ਵਿੱਚ ਅਗਰ ਕੋਈ ਪਾਣੀ ਦਾ ਮਸਲਾ ਹੈ ਤਾਂ ਉੱਥੇ ਟ੍ਰਿਬਿਊਨਲ ਬਣਾਇਆ ਜਾ ਸਕਦਾ। ਅਤੇ ਜਿਵੇਂ ਹੁਣ ਟ੍ਰਿਬਿਊਨਲ ਬਣਾਇਆ ਪੰਜਾਬ, ਹਰਿਆਣਾ ਤੇ ਪੰਜਾਬ ਤੇ ਰਾਜਸਥਾਨ ਦਾ, ਇਹ ਟ੍ਰਿਬਿਊਨਲ ਜਿਹੜਾ ਗੈਰ ਵਾਜਿਬ ਹੈ, ਜੋ ਕਿ ਸੰਵਿਧਾਨ ਦੀ ਉਲੰਘਣਾ ਹੈ, ਜਿਸ ਦੇ ਨਾਲ ਕਿ ਇਹ ਪੰਜਾਬ ਦੇ ਪਾਣੀਆਂ ਦੇ ਉੱਤੇ ਇੱਕ ਵੱਡਾ ਡਾਕਾ ਉਹ ਮਾਰਿਆ ਜਾ ਰਿਹਾ। ਪੰਜਾਬ ਦੇ ਵਿੱਚ ਅਸੀਂ ਤੀਜੀ ਪਰਤ ਦੇ ਵਿੱਚੋਂ ਪਾਣੀ ਕੱਢ ਰਹੇ ਹਾਂ, ਜਿਹਦੇ ਵਿੱਚ ਕਿ ਬਹੁਤ ਖਤਰਨਾਕ ਰਸਾਇਣਿਕ ਨੇ ਤੇ ਪੰਜਾਬ ਸਾਡਾ ਬੰਜਰ ਹੋਣ ਵੱਲ ਜਿਹੜਾ ਵੱਧ ਰਿਹਾ ਹੈ। ਇਸ ਕਰਕੇ ਪੰਜਾਬੀਓ, ਅੱਜ ਮੌਕਾ ਹੈ, ਜੇਕਰ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਦੇ ਪਾਣੀਆਂ ਨੂੰ ਬਚਾਉਣਾ ਹੈ, ਤਾਂ ਘਰਾਂ ਤੋਂ ਬਾਹਰ ਤੁਹਾਨੂੰ ਨਿਕਲਣਾ ਪੈਣਾ, ਨਹੀਂ ਤਾਂ ਇੱਕ ਬੂੰਦ ਪਾਣੀ ਲਈ ਵੀ ਤੁਹਾਨੂੰ ਤਰਸਾ ਦੇਣਾ ਇਹਨਾਂ ਸਰਕਾਰਾਂ ਨੇ। ਇਹ ਸਿਰਫ ਆਪਣੀ ਵੋਟ ਦੀ ਰਾਜਨੀਤੀ ਜਿਹੜੀ ਉਹ ਕਰਦੀਆਂ ਨੇ, ਪਰ ਲੋਕਾਂ ਬਾਰੇ ਜੇ ਗੱਲ ਕਰੀਏ, ਲੋਕਾਂ ਦਾ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਸਰਕਾਰਾਂ ਨੂੰ। ਇਸ ਕਰਕੇ ਪੰਜਾਬ ਦੀ ਰਾਖੀ, ਪੰਜਾਬ ਦੇ ਪਾਣੀਆਂ ਦੀ ਰਾਖੀ ਕਿਸੇ ਨੇ ਕਰਨੀ ਹੈ ਤਾਂ ਅਸੀਂ ਇਕੱਠੇ ਹੋ ਕੇ ਕਰਨੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਫੌਰੀ ਤੌਰ ਤੇ ਜਿਹੜਾ ਬੁੰਗਾ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਜੋ ਇਸ ਟ੍ਰਿਬਿਊਨਲ ਦੇ ਜਿਹੜੇ ਸਾਬਕਾ ਜੱਜ ਆ ਰਹੇ ਨੇ, ਉੱਥੋਂ ਉਹਨਾਂ ਨੂੰ ਵਾਪਸ ਕੀਤਾ ਜਾ ਸਕੇ।
ਇਹ ਸਾਰੀ ਲੜਾਈ ਅਸੀਂ ਇਕੱਲੇ ਨਹੀਂ ਲੜ ਸਕਦੇ। ਆ ਚਿੱਟੀ ਦਾੜੀਆਂ ਵਾਲਿਆਂ ਨੂੰ ਦੇਖ ਲਓ, ਬਜ਼ੁਰਗਾਂ ਨੂੰ, ਆ ਸਾਥੀਆਂ ਨੂੰ ਦੇਖ ਲਓ, ਜਿਹੜੇ ਆ ਪ੍ਰਿੰਸ ਹਰੀ ਆ, ਇੱਧਰ ਕੀਰਤਪੁਰ ਤੋਂ ਵੀ ਪਹੁੰਚ ਗਏ ਆ। ਵੀਡੀਓ ਸੁਣ ਕੇ ਸਾਰੇ ਕੰਮ ਛੱਡ ਦੋ ਯਾਰ, ਅਸੀਂ ਵੀ ਵਿਆਹ ਸ਼ਾਦੀਆਂ ਛੱਡ ਕੇ ਆਏ ਆ, ਬੁੰਗਾ ਸਾਹਿਬ ਪੁੱਜੋ। ਅਸੀਂ ਬੜੇ ਕਾਨੂੰਨ ਅਮਨ ਪਸੰਦ ਲੋਕ ਐ, ਪਰ ਮੈਂ ਇਹ ਗੱਲ ਸਿਸਟਮ ਨੂੰ ਕਹਿ ਦੇਣੀ ਚਾਹੁੰਦਾ ਵੀ ਜੇ ਪਾਣੀਆਂ ਦੇ ਮਾਮਲੇ ਦੇ ਵਿੱਚ ਸਾਡੀਆਂ ਪੰਜਾਬ ਦੀਆਂ ਹਰੇਕ ਪਿੰਡਾਂ ਨੂੰ ਨਹਿਰਾਂ ਸੂਏ ਲਾ ਕੇ ਜੋੜ ਦਿਓ, ਉਹਦੇ ਬਾਅਦ ਤੁਸੀਂ ਕੋਈ ਫੈਸਲੇ ਕਰਨੇ ਤਾਂ ਉਹਦੇ ਪਰ ਵਿਚਾਰ ਕਰਨਾ, ਨਹੀਂ ਤਾਂ ਅਸੀਂ ਹਰ ਹੱਦ ਤੱਕ ਜਾਣ ਲਈ ਤਿਆਰ ਹੈ। ਮੈਂ ਫੇਰ ਕਹਿੰਦਾ, ਅਸੀਂ ਕਾਨੂੰਨ ਪਸੰਦ ਲੋਕ ਹੈ, ਪਰ ਜੇ ਰਿਪੇਰੀਅਨ ਐਕਟ ਨੂੰ ਲਾਂਭੇ ਕਰਕੇ ਨਾਦਰਸ਼ਾਹੀ ਨੀਤੀਆਂ ਨੂੰ ਲਿਆ ਕੇ ਤੁਸੀਂ ਕੋਈ ਧੱਕਾ ਕਰਨਾ ਚਾਹੋਗੇ, ਅਸੀਂ ਹੋਣ ਨਹੀਂ ਦੇਣਾ। ਸਾਰੇ ਆ ਜਾਓ, ਇੱਕ ਦਿਨ ਜੰਮਣਾ ਇੱਕ ਦਿਨ ਮਰਨਾ, ਮੁੜ ਮੁੜ ਕੇ ਨਹੀਂ ਇਹ ਗੱਲਾਂ ਹੁੰਦੀਆਂ। ਤੇ ਬਾਅਦ ਚੋਂ ਸਾਨੂੰ ਕਹਿੰਦੇ ਜੀ ਤੁਸੀਂ ਦੱਸਦੇ ਨਹੀਂ, ਕਰਦੇ ਨਹੀਂ ਆ। ਹੁਣ ਤੁਹਾਨੂੰ ਦੱਸਦੇ ਆ। ਸਮਾਂ ਕਰੀਬ ਕਿੰਨੇ ਵਜੇ ਦਾ ਜੀ?
ਸਵਾ ਤਕਰੀਬਨ ਤੇ ਸਵਾ ਤਿੰਨ।
ਤਿੰਨ ਵੱਜ ਕੇ ਅਠਾਰਾਂ ਮਿੰਟ ਆ, ਚਾਰ ਵਜੇ ਤੱਕ ਪੁੱਜੋ। ਮੈਂ ਤੁਹਾਨੂੰ ਵੀਰੋ ਕਹਿੰਦਾ, ਆਪਣੇ ਕੰਮ ਛੱਡ ਕੇ, ਕੋਈ ਨਹੀਂ ਡੰਗਰ ਪਸ਼ੂ ਕਰਨੇ ਵਾਲੇ, ਥੋੜੀ ਦੇਰ ਨੂੰ ਚੋਲਿਓ, ਸਵੇਰੇ ਚੋਲਿਓ, ਪਰ ਜੇ ਹੁਣ ਅਵੇਸਲੇ ਰਹਿ ਗਏ ਫਿਰ ਸਾਨੂੰ ਲਾਂਭੇ ਨਾ ਦਿਓ। ਅਸੀਂ ਆਪਣਾ ਫਰਜ਼ ਨਿਭਾਉਣ ਚੱਲੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਅਸੀਂ ਜਿਸ ਥਾਂ ਤੇ ਬੈਠੇ ਆ, ਇੱਥੋਂ ਦੋ ਕਿਲੋਮੀਟਰ ਤੋਂ S Y L ਜਿਹੜੀ ਨਿਕਲਦੀ ਆ। ਸਾਡੇ ਇਸ ਇਲਾਕੇ ਨੂੰ ਪਾਣੀ ਦਾ ਕੋਈ ਪ੍ਰਬੰਧ ਨਹੀਂ, ਸਾਡੇ ਖੇਤਾਂ ਨੂੰ ਪਾਣੀ ਨਹੀਂ ਲੱਗ ਰਿਹਾ। ਸਾਡੇ ਨਾਲ ਥੱਲੇ ਸਤਲੁਜ ਦਰਿਆ ਏ, ਉਹਦਾ ਪਾਣੀ ਸਾਡੇ ਖੇਤਾਂ ਨੂੰ ਨਹੀਂ ਲੱਗਦਾ। S Y L ਨਹਿਰ ਜਿੱਥੇ ਤੱਕ ਚੱਲਦੀ, ਉਹਦਾ ਪਾਣੀ ਨਹੀਂ ਲੱਗਦਾ। ਜਿਹੜੀ ਪਹਿਲਾਂ ਭਾਖੜਾ ਬਿਆਸ ਬੋਰਡ ਦੀ ਨਹਿਰ ਚੱਲਦੀ, ਉਹਦਾ ਪਾਣੀ ਸਾਡੇ ਖੇਤਾਂ ਨੂੰ ਨਹੀਂ ਲੱਗਦਾ। ਪਾਣੀ ਤੇ ਹੱਕ ਪੰਜਾਬ ਦਾ ਏ। ਪੰਜਾਬ ਤੋਂ ਵਾਧੂ ਪਾਣੀ, ਸਾਡੀਆਂ ਫਸਲਾਂ ਤੋਂ ਵਾਧੂ ਪਾਣੀ ਹੋਊਗਾ ਤਾਂ ਉਹ ਕਿਸੇ ਹੋਰ ਸਟੇਟ ਨੂੰ ਦਿੱਤਾ ਜਾ ਸਕਦਾ, ਜਿਹੜਾ ਕਿ ਪਹਿਲਾਂ ਹੀ ਹਰਿਆਣੇ ਨੂੰ ਪਾਣੀ ਜਾ ਰਿਹਾ। ਅੱਜ ਇੱਕ ਇਹ ਟੇਢੇ ਤਰੀਕੇ ਦੇ ਨਾਲ ਪਾਣੀ ਦੀ ਪਮਾਇਸ਼ ਕਰਕੇ ਨਵੇਂ ਕੋਈ ਆਰਡਰ ਬਣਾਉਣ ਦੀ ਤਕਰੀਰ ਚੱਲ ਰਹੀ ਹੈ ਕਿ ਪਾਣੀ ਨੂੰ ਧੱਕੇ ਨਾਲ ਪੰਜਾਬ ਤੋਂ ਖੋਹਿਆ ਜਾਵੇ। ਅਸੀਂ ਇਹ ਪਾਣੀ ਨੂੰ ਬਿਲਕੁਲ ਵੀ ਨਹੀਂ ਜਾਣ ਦੇਵਾਂਗੇ। ਸਾਡੇ ਪੰਜਾਬ ਦੇ ਤੇਰਾਂ ਐਮਪੀ ਆ ਜਿਹੜੇ, ਉਹਨਾਂ ਚੋਂ ਕੋਈ ਨਹੀਂ ਬੋਲ ਰਿਹਾ। ਪੰਜਾਬ ਦੇ ਐਮਐਲਏ ਜਿਹੜੇ ਇੱਕ ਸੌ ਸਤਾਰਾਂ, ਉਹਨਾਂ ਚੋਂ ਇੱਕ ਦੋ ਨੂੰ ਛੱਡ ਕੇ ਕੋਈ ਪੰਜਾਬ ਦੇ ਹੱਕ 'ਚ ਪਾਣੀ ਦੇ ਮੁੱਦੇ ਤੇ ਗੱਲ ਨਹੀਂ ਕਰਦਾ। ਸਰਕਾਰਾਂ ਸਿਰਫ ਡਰਾਮੇਬਾਜ਼ੀ ਕਰ ਰਹੀਆਂ। ਅਸੀਂ ਪੰਜਾਬ ਦੇ ਕਿਸਾਨ ਆਪਣੇ ਪਾਣੀ ਦੇ ਮੁੱਦੇ ਤੇ ਹੱਕ ਤੇ ਡਟ ਕੇ ਖੜੇ ਆ। ਅਸੀਂ ਬਿਲਕੁਲ ਵੀ ਪਾਣੀ ਜਾਣ ਨਹੀਂ ਦੇਵਾਂਗੇ।
ਕਿਉਂਕਿ ਸਾਨੂੰ ਪਤਾ ਚੱਲਿਆ ਵੀ ਟ੍ਰਿਬਿਊਨਲ ਵਾਲੇ ਆ ਰਹੇ ਆ ਔਰ ਪਾਣੀਆਂ ਦੇ ਮੁੱਦੇ ਦੇ ਉੱਤੇ ਇੱਕ ਟ੍ਰਿਬਿਊਨਲ ਜਿਹੜਾ ਇਹਨਾਂ ਵੱਲੋਂ ਆ, ਉਹਦੇ ਉਹਦੇ ਸਾਬਕਾ ਜੱਜ ਆ ਰਹੇ ਆ। ਸੋ ਇਸ ਕਰਕੇ ਅਸੀਂ ਲੋਕਾਂ ਨੂੰ ਵੇਖਦੇ ਹੋਏ ਜਦੋਂ ਮੈਂ ਵੇਖਿਆ ਵੀ ਏਡੇ ਕਿਸਾਨ ਇੱਥੇ ਖੜੇ ਆ, ਮੈਂ ਪੁੱਛਿਆ ਕੀ ਗੱਲ ਆ, ਤੇ ਕਹਿੰਦੇ ਅਸੀਂ ਇਸ ਕਰ ਰਹੇ ਹਾਂ। ਸੋ ਅਸੀਂ ਐਜ਼ ਸਮਰਥਕ ਦੇ ਤੌਰ ਤੇ ਬੈਠੇ ਆ। ਅੱਜ ਇਹਨਾਂ ਦੇ ਮਗਰ ਲੱਗ ਕੇ ਅਸੀਂ ਆਪਣਾ ਜੋ ਫਰਜ਼ ਆ ਅਸੀਂ ਉਹ ਅਦਾ ਕਰ ਰਹੇ ਹਾਂ। ਜੋ ਜਿਵੇਂ ਇਹ ਸਾਰੇ ਬੈਠੇ ਆ, ਉਵੇਂ ਹੀ ਅਸੀਂ ਇੱਥੇ ਨਾਲ ਇਹਨਾਂ ਦੇ ਬੈਠੇ ਆ, ਇਹਨਾਂ ਨੂੰ ਹੌਸਲਾ ਦੇ ਰਹੇ ਹਾਂ ਔਰ ਤਾਂ ਕਿ ਜੋ ਅਸੀਂ ਆਪਣਾ ਯੋਗਦਾਨ ਆ ਉਹ ਅਸੀਂ ਪਾ ਸਕੀਏ, ਨਾ ਕਿ ਕੋਈ ਸਿਆਸੀ ਸਿਆਸਤ ਦੇ ਤੌਰ ਤੇ, ਪਰ ਪੰਜਾਬੀ ਹੋਣ ਦਾ ਫਰਜ਼ ਅਦਾ ਕਰ ਰਹੇ ਹਾਂ।
ਬਿਲਕੁਲ ਜੀ, ਸਮੇਂ-ਸਮੇਂ ਤੇ ਸਰਕਾਰਾਂ ਵੱਲੋਂ ਪੰਜਾਬ ਦੇ ਹੱਕਾਂ ਤੇ ਡਾਕੇ ਮਾਰੇ ਗਏ ਨੇ ਅਤੇ ਪੂਰੇ ਦੇਸ਼ ਦੇ ਵਿੱਚ ਸਟੇਟਾਂ ਦਾ ਜਿਹੜਾ ਕੇਂਦਰੀਕਰਨ ਹੈ ਉਹ ਕੀਤਾ ਜਾ ਰਿਹਾ ਹੈ। ਸੋ ਅੱਜ ਸੁਪਰੀਮ ਕੋਰਟ ਦੀ ਜਿਹੜੀ ਸਾਬਕਾ ਜੱਜ ਟ੍ਰਿਬਿਊਨਲ ਦੀ ਸਾਬਕਾ ਜੱਜਾਂ ਦੀ ਟੀਮ ਜਿਹੜੀ ਹੈ ਉਹ ਕੀਰਤਪੁਰ ਸਾਹਿਬ ਪਹੁੰਚ ਰਹੀ ਹੈ, ਜਿਹਦਾ ਵਿਰੋਧ ਕਰਨ ਲਈ ਅਸੀਂ ਇੱਥੇ ਪਹੁੰਚੇ ਹਾਂ। ਮੇਨ ਰੀਜ਼ਨ ਇਹ ਹੈ ਕਿ ਇੰਟਰਨੈਸ਼ਨਲ ਰਿਪੇਰੀਅਨ ਸਿਧਾਂਤ ਪੂਰੀ ਦੁਨੀਆ ਦੇ ਵਿੱਚ ਅਗਰ ਕਿਤੇ ਪਾਣੀਆਂ ਦਾ ਕੋਈ ਮਸਲਾ ਆ ਜਾਂਦਾ ਹੈ ਤਾਂ ਉਸ ਸਿਧਾਂਤ ਦੇ ਨਾਲ ਹੱਲ ਕੀਤਾ ਜਾਂਦਾ ਹੈ, ਪਰ ਇੱਥੇ ਰਿਪੇਰੀਅਨ ਸਿਧਾਂਤ ਨੂੰ ਛਿੱਕੇ ਟੰਗ ਕੇ ਰਿਪੇਰੀਅਨ ਸਿਧਾਂਤ ਨੂੰ ਛਿੱਕੇ ਟੰਗ ਕੇ ਤੇ ਜਿਹੜਾ ਸੁਪਰੀਮ ਕੋਰਟ ਟ੍ਰਿਬਿਊਨਲ ਬਣਾ ਰਿਹਾ, ਇਹ ਬਿਲਕੁਲ ਨਜਾਇਜ਼ ਹੈ, ਬਿਲਕੁਲ ਗਲਤ ਢੰਗ ਦੇ ਨਾਲ ਇਹ ਟ੍ਰਿਬਿਊਨਲ ਬਣਾਈ ਗਈ ਹੈ, ਕਿਉਂਕਿ ਇੰਟਰਨੈਸ਼ਨਲ ਰਿਪੇਰੀਅਨ ਸਿਧਾਂਤ ਕਹਿੰਦਾ ਹੈ ਕਿ ਟ੍ਰਿਬਿਊਨਲ ਸਿਰਫ ਉੱਥੇ ਹੀ ਬਣ ਸਕਦੀ ਹੈ ਜਿੱਥੇ ਦੋ ਸਟੇਟਾਂ ਦਾ ਰਿਪੇਰੀਅਨ ਦਾ ਜਿਹੜਾ ਕੋਈ ਮਸਲਾ ਹੋਵੇ। ਮੰਨ ਲਓ ਹਿਮਾਚਲ ਤੋਂ ਪਾਣੀ ਆਂਦਾ ਹੈ ਤੇ ਪੰਜਾਬ ਦੇ ਵਿੱਚ ਅਗਰ ਹਿਮਾਚਲ ਔਰ ਪੰਜਾਬ ਦਾ ਕੋਈ ਪਾਣੀਆਂ ਦਾ ਮਸਲਾ ਹੈ, ਇਹਦੇ ਉੱਤੇ ਤਾਂ ਟ੍ਰਿਬਿਊਨਲ ਬਣਾਈ ਜਾ ਸਕਦੀ ਹੈ, ਪਰ ਹਰਿਆਣਾ ਜਾਂ ਰਾਜਸਥਾਨ ਜਿੱਥੇ ਕੋਈ ਰਿਪੇਰੀਅਨ ਸਟੇਟ ਵਿੱਚ ਆਂਦੇ ਨਹੀਂ ਹੈਗੇ, ਉਹਨਾਂ ਦੇ ਉੱਤੇ ਜਿਹੜੀ ਹੈ ਕੋਈ ਵੀ ਟ੍ਰਿਬਿਊਨਲ ਨਹੀਂ ਬਣਾਈ ਜਾ ਸਕਦੀ। ਇਹ ਬਿਲਕੁਲ ਨਜਾਇਜ਼ ਹੈ ਤੇ ਪੰਜਾਬ ਨਾਲ ਧੱਕਾ ਕੀਤਾ ਜਾ ਰਿਹਾ। ਇਸ ਤੋਂ ਪਹਿਲਾਂ ਵੀ ਡੈਮ ਸੇਫਟੀ ਐਕਟ ਬਣਾ ਕੇ ਪੰਜਾਬ ਦੇ ਕੋਲੋਂ ਪੰਜਾਬ ਜਿਹੜੇ ਡੈਮਾਂ ਦੇ ਉੱਤੇ ਹੱਕ ਹੈ ਉਹ ਖੋਏ ਗਏ ਹੈ, ਤੇ ਅੱਜ ਪੰਜਾਬ ਦਾ ਪਾਣੀ ਹੈ ਜਿਹੜਾ ਉਹਦੇ ਉੱਤੇ ਵੀ ਟ੍ਰਿਬਿਊਨਲ ਬਣਾ ਕੇ ਜਿਹੜਾ S Y L ਦੁਆਰਾ ਪੰਜਾਬ ਦਾ ਪਾਣੀ ਖੋਇਆ ਜਾ ਰਿਹਾ, ਇਹਦਾ ਹੀ ਡਟ ਕੇ ਵਿਰੋਧ ਕਰਦੇ ਹਾਂ ਤੇ ਕਿਸੇ ਵੀ ਕੀਮਤ ਦੇ ਉੱਤੇ ਇਹ ਆਪਾਂ ਨਹੀਂ ਹੋਣ ਦੇਵਾਂਗੇ। ਅਗਰ ਸਰਕਾਰ ਨੇ ਕੋਈ ਵੀ ਫੈਸਲਾ ਲੈਣਾ ਹੈ ਤਾਂ ਉਹ ਰਿਪੇਰੀਅਨ ਸਿਧਾਂਤ ਦੇ ਅੰਦਰ ਲੈ ਕੇ ਲਵੇ ਅਤੇ ਸਭ ਤੋਂ ਪਹਿਲੀ ਗੱਲ ਹੈ ਜਿਹੜੀ ਪੰਜਾਬ ਨੂੰ ਪੰਜਾਬ ਦੇ ਪਾਣੀਆਂ ਦੀ ਮਲਕੀਅਤ ਹੈ ਜਿਹੜੀ ਉਹਦਾ ਹੱਕ ਉਹ ਮਿਲਣਾ ਚਾਹੀਦਾ ਹੈ।
ਦੇਖੋ, ਥੋੜੇ ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਹਰਾਂ ਨਾਲ ਆਪਾਤਕਾਲੀਨ ਸਥਿਤੀ ਵਿੱਚ ਇੱਕ ਮੀਟਿੰਗ ਕੀਤੀ ਜਾਂਦੀ ਹੈ S Y L ਨੂੰ ਲੈ ਕੇ। ਬਿਆਨ ਬੇਸ਼ੱਕ ਬਾਹਰ ਕੁਛ ਆਈ ਗਿਆ, ਪਰ ਹਾਲਾਤ ਇਹ ਬਣੇ ਵੇ ਉਸ ਤੋਂ ਬਾਅਦ ਕਿਸਾਨ ਵੀਰਾਂ ਨੂੰ ਔਰ ਸਾਰਿਆਂ ਨੂੰ ਇਹੀ ਖਦਸ਼ਾ ਸੀਗਾ ਕਿ ਪੰਜਾਬ ਦੇ ਪਾਣੀਆਂ ਉੱਤੇ ਮੁੜ ਕੇ ਡਾਕਾ ਵੱਜਣ ਦਾ ਜਿਹੜਾ ਖਦਸ਼ਾ ਪੈਦਾ ਹੋ ਚੁੱਕਿਆ ਹੈ। ਔਰ ਅੱਜ ਸੁਪਰੀਮ ਕੋਰਟ ਦੇ ਆਧਾਰਿਤ ਇੱਕ ਟ੍ਰਿਬਿਊਨਲ ਰਿਟਾਇਰਡ ਜੱਜ ਦੀ ਬਣਾ ਕੇ, ਜੋ ਇਹਨਾਂ ਕੋਲ ਸਾਡੇ ਸਾਰੇ ਸਾਥੀਆਂ ਕੋਲ ਇਹਨਾਂ ਕੋਲ ਪੁਖਤਾ ਜਾਣਕਾਰੀ ਆਈ ਹੈ, ਤੇ ਲੋਹੜ ਖੱਡ ਤੇ ਆ ਕੇ ਮੁੜ ਕੇ ਜਿਹੜੀ S Y L ਜਿਹਨੂੰ ਬਹੁਤ ਵੱਡੇ ਸੰਘਰਸ਼ਾਂ ਦੇ ਨਾਲ ਬੰਦ ਕੀਤਾ, ਜਿਹਦਾ ਪਿਛਲੀਆਂ ਸਰਕਾਰਾਂ ਦੇ ਵਿੱਚ ਇੱਕ ਮਤਾ ਵੀ ਪੈ ਚੁੱਕਿਆ ਹੈ ਤੇ ਪਾਣੀ ਜਿਹੜਾ ਇਹ ਜਾਣ ਦਾ ਤਾਂ ਕੰਮ ਤਾਂ ਰਹੂਗਾ ਜੇ ਜ਼ਮੀਨਾਂ ਰਹੂਗੀਆਂ, ਲੋਕ ਉਹਨੂੰ ਵਾਹ ਰਹੇ ਨੇ, ਮੁੜ ਕੇ ਉਹਦੀ ਨਜ਼ਰਸ਼ਾਨੀ ਕਰਨ ਦੀ, ਚਾਰਾਸ਼ੋਈ ਕਰਨ ਦੇ ਲਈ ਇਹ ਵਫਦ ਟ੍ਰਿਬਿਊਨਲ ਦੇ ਰੂਪ ਵਿੱਚ ਇੱਥੇ ਪੁੱਜਣ ਲੱਗਿਆ। ਔਰ ਕਿਸਾਨ ਸਾਡਾ ਸਾਰਾ ਇਲਾਕਾ ਦੋ ਸੌ ਪਿੰਡ ਲਗਾਤਾਰ ਮੰਗ ਕਰ ਰਹੇ ਹੈ। ਨੰਗਲ ਡੈਮ ਗੱਲਾਂ ਤਾਂ ਬਹੁਤ ਕਰਦੀ ਸਰਕਾਰ ਤੇ ਪੰਜਾਬ ਦੇ ਪਿੰਡਾਂ ਨੂੰ ਨਹਿਰੀ ਸੂਏ ਕੱਸੀਆਂ ਬਣਾ ਕੇ ਪਾਣੀ ਪਹੁੰਚਾ ਦਿੱਤਾ, ਪਰ ਦੋ ਸੌ ਪਿੰਡ ਨੰਗਲ ਮੋਜੋਵਾਲ ਡੈਮ ਤੋਂ ਲੈ ਕੇ ਕਾਨਪੁਰ ਖੂਹੀ, ਟਿੱਬਾ ਟੱਪਰੀਆਂ, ਸਾਰੇ ਇਲਾਕੇ ਦੇ ਘਾਟ ਦੇ ਪਿੰਡ ਥਿਆਏ ਬੈਠੇ ਆ, ਬੋਰ ਲਗਾਤਾਰ ਸੁੱਕ ਰਹੇ ਆ। ਅਸੀਂ ਨਿਰੰਤਰ ਮੰਗ ਕਰ ਰਹੇ ਆ ਵੀ ਇੱਕ ਛੋਟੀ ਨਹਿਰ ਬਣਾ ਦਿਓ। ਇਸੇ ਪ੍ਰਕਾਰ ਦੇ ਨਾਲ ਪੰਜਾਬ ਦੇ ਹੇਠਲੇ ਹਿੱਸਿਆਂ ਵਿੱਚ ਮੰਗ ਹੈ ਵੀ ਪਾਣੀ ਪਹਿਲਾਂ ਪੰਜਾਬ ਦੇ ਪਿੰਡਾਂ ਨੂੰ ਦੇ ਦਿਓ। ਅਸੀਂ ਤਾਂ ਲੜਾਈ ਉਹ ਸਿੱਧੀ ਲੜ ਰਹੇ ਵੀ ਪੰਜਾਬ ਵਿੱਚ ਸਿਰਫ ਜੋ ਬਾਕੀ ਸਟੇਟਾਂ ਨੇ ਕੀਤਾ ਹੈ, ਪੰਜਾਬੀਆਂ ਨੂੰ ਸਰਕਾਰੀ ਨੌਕਰੀ, ਪੰਜਾਬੀਆਂ ਨੂੰ ਜ਼ਮੀਨ ਦਾ ਅਧਿਕਾਰ, ਨਹਿਰੀ ਪਾਣੀ ਪਹਿਲਾਂ ਪੰਜਾਬ ਦੇ ਪਿੰਡਾਂ ਨੂੰ, ਫਿਰ ਜਿਹਨੂੰ ਮਰਜ਼ੀ ਦਿਓ। ਸਾਡਾ ਦੁਸ਼ਮਣ ਨਹੀਂ ਹੈ ਹਰਿਆਣਾ, ਕਿਸਾਨੀ ਅੰਦੋਲਨ 'ਚ ਸਾਡੇ ਨਾਲ ਖੜਾ ਰਿਹਾ, ਪਰ ਜੇ ਪਾਣੀ ਬਾਹਰ ਜਾਣ ਦੀ ਕੋਸ਼ਿਸ਼ ਕੀਤੀ ਜਾਊਗੀ ਤਾਂ ਇਸੇ ਤਰਜ਼ ਉੱਤੇ ਸੰਘਰਸ਼ ਵੀ ਹੋਣਗੇ, ਜਾਮ ਵੀ ਹੋਣਗੇ, ਐਕਸ਼ਨ ਵੀ ਹੋਣਗੇ।